ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਜੀਐਸ ਹੈਲਥ ਟਿਪਸ ਚੈਨਲ ਦੇ ਉੱਪਰ। ਬਹੁਤ ਹੀ ਧਿਆਨਦੇਣਯੋਗ ਗੱਲਾਂ। ਨੰਬਰ ਇੱਕ, ਜੇਕਰ ਤੁਹਾਨੂੰ ਸਾਹ ਲੈਣ ਵਿੱਚ ਤਕਲੀਫ ਹੈ ਜਾਂ ਫਿਰ ਗਲੇ ਵਿੱਚ ਇਨਫੈਕਸ਼ਨ ਹੈ ਤਾਂ ਅਦਰਕ ਵਾਲੀ ਚਾਹ ਪੀਣ ਨਾਲ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਦੋ, ਇਨਸਾਨ ਕਦੇ ਵੀ ਆਪਣੇ ਪਾਪਾਂ ਤੋਂ ਭੱਜ ਨਹੀਂ ਸਕਦਾ, ਸਮਾਂ ਆਉਣ ਤੇ ਉਹ ਮਨੁੱਖ ਦੇ ਸਾਹਮਣੇ ਆਪਣੇ ਆਪ ਆਉਂਦੇ ਹਨ। ਨੰਬਰ ਤਿੰਨ, ਜੈਤੂਨ ਦੇ ਤੇਲ ਦੀਆਂ ਦੋ ਬੂੰਦਾਂ ਨੱਕ ਵਿੱਚ ਪਾਉਣ ਨਾਲ ਦਿਲ ਦੀ ਧੜਕਣ ਨੂੰ ਕੰਟਰੋਲ ਵਿੱਚ ਰੱਖਿਆ ਜਾਂਦਾ ਹੈ। ਨੰਬਰ ਚਾਰ, ਆਪਣੇ ਕੀਤੇ ਹੋਏ ਪਾਪਾਂ ਨੂੰ ਸਾਫ਼ ਕਰਨ ਦਾ ਮੌਕਾ ਜ਼ਿੰਦਗੀ ਇੱਕ ਦਿਨ ਜ਼ਰੂਰ ਦਿੰਦੀ ਹੈ, ਉਸ ਸਮੇਂ ਨੂੰ ਅੱਜ ਕਹਿੰਦੇ ਹਨ। ਨੰਬਰ ਪੰਜ, ਸਿਰ ਦੇ ਥੱਲੇ ਸਿਰਹਾਣਾ ਲਾਉਣ ਤੋਂ ਬਚਣਾ ਚਾਹੀਦਾ ਹੈ, ਇਹ ਸਾਡੀ ਰੀੜ੍ਹ ਦੀ ਹੱਡੀ ਅਤੇ ਗਰਦਨ ਦੀ ਹੱਡੀ ਦੀ ਸਮੱਸਿਆ ਦਾ ਕਾਰਨ ਬਣ ਸਕਦਾ ਹੈ। ਨੰਬਰ ਛੇ, ਜਦੋਂ ਤੱਕ ਬੰਦੇ ਦੇ ਮਨ ਵਿੱਚ ਖੋਟ ਤੇ ਪਾਪ ਹੋਣ, ਉਦੋਂ ਤੱਕ ਸਾਰੇ ਕੀਤੇ ਹੋਏ ਜਾਪ ਤੇ ਮੰਤਰਾਂ ਦਾ ਮੁੱਲ ਅੱਖਾਂ ਦਾ ਹੈ। ਨੰਬਰ ਸੱਤ, ਜ਼ਮੀਨ ਉੱਪਰ ਲੇਟ ਕੇ ਸੌਣ ਨਾਲ ਕਮਰ ਦਰਦ ਤੋਂ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਅੱਠ, ਹਰ ਇੱਕ ਮਨੁੱਖ ਨੂੰ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਿਉਂਕਿ ਆਪਣੇ ਆਪ ਨੂੰ ਕਮਜ਼ੋਰ ਸਮਝਣਾ ਵੀ ਇੱਕ ਪਾਪ ਹੈ। ਅੱਗੇ ਨੰਬਰ ਨੌਂ ਪੁਆਇੰਟ ਦੀ ਗੱਲ ਕਰਦੇ ਹਾਂ। ਜੇਕਰ ਤੁਸੀਂ ਕਬਜ਼ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਰਾਤ ਨੂੰ ਅੰਜੀਰ ਭਿਉਂ ਕੇ ਸਵੇਰੇ ਖਾਣ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਦਸ ਪੁਆਇੰਟ ਦੀ ਗੱਲ ਕਰਦੇ ਹਾਂ। ਜਦੋਂ ਪਾਪਾਂ ਦਾ ਘੜਾ ਭਰ ਜਾਵੇ, ਉਦੋਂ ਬੰਦੇ ਦਾ ਸਮਾਂ ਨੇੜੇ ਆ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਹਾਡੀਆਂ ਹੱਡੀਆਂ ਕਮਜ਼ੋਰ ਹਨ ਤਾਂ ਆਪਣੇ ਖਾਣੇ ਵਿੱਚ ਕਰਾਦੇ ਦਾ ਇਸਤੇਮਾਲ ਕਰੋ, ਇਹ ਹੱਡੀਆਂ ਵੀ ਮਜ਼ਬੂਤ ਬਣਾਉਣ ਦਾ ਕੰਮ ਕਰਦਾ ਹੈ। ਨੰਬਰ ਬਾਰਾਂ, ਪੁੰਨ ਨਹੀਂ ਹੁੰਦੇ ਤਾਂ ਨਾ ਕਰੋ, ਪਰ ਕਿਸੇ ਦਾ ਬੁਰਾ ਕਰਕੇ ਪਾਪਾਂ ਦੇ ਭਾਗੀ ਨਾ ਬਣੋ। ਨੰਬਰ ਤੇਰਾਂ, ਤਲੀਆਂ ਉੱਪਰ ਵਿਕਸ ਲਗਾ ਕੇ ਸੌਣ ਨਾਲ ਛਾਤੀ ਦੀ ਬਲਗਮ ਦੂਰ ਹੋ ਜਾਂਦੀ ਹੈ ਅਤੇ ਇਸ ਨਾਲ ਸਰਦੀ ਖਾਂਸੀ ਤੋਂ ਵੀ ਰਾਹਤ ਮਿਲਦੀ ਹੈ। ਨੰਬਰ ਚੌਦਾਂ, ਕਿਸੇ ਨਾਲ ਬੁਰਾ ਕਰਦੇ ਸਮੇਂ ਇਹ ਨਾ ਭੁੱਲੋ ਕਿ ਸਮਾਂ ਤੁਹਾਡੇ ਤੇ ਵੀ ਆ ਸਕਦਾ ਹੈ। ਅੱਗੇ ਨੰਬਰ ਪੰਦਰਾਂ, ਪੁਦੀਨੇ ਦੇ ਨਾਲ ਮਿਸ਼ਰੀ ਦਾ ਸੇਵਨ ਕਰਨ ਨਾਲ ਔਰਤਾਂ ਦੀਆਂ ਪੀਰੀਅਡ ਸੰਬੰਧੀ ਸਮੱਸਿਆਵਾਂ ਖਤਮ ਹੋ ਜਾਂਦੀਆਂ ਹਨ। ਅੱਗੇ ਨੰਬਰ ਸੋਲਾਂ ਦੀ ਗੱਲ ਕਰਦੇ ਹਾਂ। ਦੁਨੀਆ ਲੱਖ ਬੁਰੀ ਤੇ ਮਤਲਬੀ ਹੋਵੇ, ਪਰ ਤੁਸੀਂ ਕਿਸੇ ਦਾ ਬੁਰਾ ਨਾ ਕਰੋ, ਕਿਉਂਕਿ ਪਰਮਾਤਮਾ ਸਭ ਦੇਖਦਾ ਹੈ।
ਨੰਬਰ ਸਤਾਰਾਂ, ਜੇਕਰ ਤੁਸੀਂ ਆਲੂਆਂ ਦਾ ਉਬਲਿਆ ਹੋਇਆ ਪਾਣੀ ਵਾਲਾਂ ਉੱਪਰ ਲਗਾਉਂਦੇ ਹੋ ਤਾਂ ਇਸ ਨਾਲ ਵਾਲ ਸਫੈਦ ਨਹੀਂ ਹੁੰਦੇ। ਨੰਬਰ ਅਠਾਰਾਂ, ਭਰੋਸਾ ਕਰਨਾ ਹੈ ਤਾਂ ਆਪਣੇ ਮਾਂ-ਬਾਪ ਤੇ ਕਰੋ, ਕਿਉਂ ਜੋ ਤੁਹਾਨੂੰ ਕਦੇ ਧੋਖਾ ਨਹੀਂ ਦੇਣਗੇ। ਅੱਗੇ ਨੰਬਰ ਉੱਨੀ, ਪਾਣੀ ਘੱਟ ਪੀਣ ਨਾਲ ਬੁੱਲ੍ਹਾਂ ਦਾ ਰੰਗ ਕਾਲਾ ਹੋਣ ਲੱਗ ਜਾਂਦਾ ਹੈ। ਨੰਬਰ ਵੀਹ ਪੁਆਇੰਟ ਤੇ ਲਾਸਟ ਦੀ ਗੱਲ ਕਰਦੇ ਹਾਂ, ਜੇ ਕਿਸੇ ਦਾ ਆਦਰ ਮਾਣ ਨਹੀਂ ਕਰ ਸਕਦੇ ਤਾਂ ਕਿਸੇ ਨੂੰ ਬੇਇੱਜ਼ਤ ਵੀ ਨਾ ਕਰੋ। ਲਓ ਜੀ, ਇਹੀ ਵੀਹ ਪੁਆਇੰਟ ਸੀਗੇ ਆਪਣਾ, ਇਹ ਧਿਆਨ ਨਾਲ ਸੁਣਿਓ ਤੇ ਗੌਰ ਕਰਿਓ ਗੱਲਾਂ ਤੇ, ਤੇ ਨਵੇਂ ਨਵੇਂ ਟਿਪਸ ਲਿਆਉਂਦੇ ਰਵਾਂਗੇ। ਤੇ ਮਿਲਦੇ ਆ ਨੈਕਸਟ ਅਗਲੀ ਵੀਡੀਓ ਦੇ ਅੰਦਰ, ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਤੇ ਧੰਨਵਾਦ ਜੀ।